ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ Sukh Lattia ਚੈਨਲ ਦੇ ਨਾਲ। ਵੀਹ ਅਗਸਤ ਦੋ ਹਜ਼ਾਰ ਪੱਚੀ, ਅੱਜ ਆਪਾਂ ਤੁਹਾਨੂੰ ਜਾਣਕਾਰੀ ਦੇਣ ਜਾ ਰਹੇ ਹਾਂ ਪੌਂਗ ਡੈਮ ਦੀ, ਭਾਖੜਾ ਡੈਮ ਦੀ, ਹਰੀਕੇ ਹੈੱਡਵਰਕਸ ਤੇ ਕਿੰਨਾ ਪਾਣੀ ਆ ਰਿਹਾ ਤੇ ਕਿੰਨਾ ਅਗਲੇ ਪਾਸੇ ਛੱਡਿਆ ਜਾ ਰਿਹਾ। ਪੌਂਗ ਡੈਮ ਦਾ ਜਿਹੜਾ ਡਾਟਾ ਉਹ ਕਿੰਨਾ ਅੱਜ ਵੱਧ ਸਕਦਾ ਹੈ, ਭਾਖੜਾ ਡੈਮ ਜਿਹੜੇ ਰਾਤੀ ਜਿਹੜੇ ਆਪਣੇ ਉਹਦੇ ਗੇਟ ਖੋਲ੍ਹ ਦਿੱਤੇ ਗਏ ਹਨ ਉਹਨਾਂ ਦੇ ਵਿੱਚੋਂ ਜਿਹੜਾ ਕਿੰਨਾ ਪਾਣੀ ਆਉਣ ਦੀ ਸੰਭਾਵਨਾ ਹੈ ਤੇ ਬਿਆਸ ਦਰਿਆ ਦੇ ਵਿੱਚ ਕਿੰਨਾ ਪਾਣੀ ਆਵੇਗਾ, ਸਤਲੁਜ ਦਰਿਆ ਦੇ ਵਿੱਚ ਕਿੰਨਾ ਪਾਣੀ ਆਵੇਗਾ। ਸੋ ਕਿਰਪਾ ਕਰਕੇ ਮੇਰੇ ਵੀਰੋ ਵੀਡੀਓ ਨੂੰ ਚਲਦੀ ਚਲਦੀ ਸ਼ੇਅਰ ਜ਼ਰੂਰ ਕਰੀ ਚੱਲੋ। ਜਿਹੜੇ ਭੈਣ ਭਰਾ ਨਵੇਂ ਜੁੜੇ ਹਨ, ਕਿਰਪਾ ਕਰਕੇ ਆਪਣਾ YouTube channel Sukh Lattia follow subscribe ਕਰ ਲਓ ਤਾਂ ਜਿਹੜੀ ਸਹੀ ਜਾਣਕਾਰੀ ਉਹ ਤੁਹਾਡੇ ਤੱਕ ਸਹੀ ਸਮੇਂ ਪਹੁੰਚਦੀ ਰਹੇ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਇਹ ਜ਼ਰੂਰ ਦੱਸੋ ਕਿੱਥੋਂ ਕਿੱਥੋਂ ਤੁਸੀਂ ਆਪਾਂ ਨੂੰ ਜਿਹੜਾ ਵਾਚ ਕਰ ਰਹੇ ਹੋ, ਕਿੱਥੋਂ ਕਿੱਥੋਂ ਤੁਸੀਂ ਦੇਖ ਰਹੇ ਹੋ। ਜੇਕਰ ਤੁਸੀਂ ਬਿਆਸ ਦਰਿਆ ਦੇ ਕੰਢੇ ਤੋਂ ਦੇਖ ਰਹੇ ਹੋ ਤਾਂ ਤਾਂ ਵੀ ਜਿਹੜਾ ਕਮੈਂਟ ਕਰਕੇ ਦੱਸੋ। ਜੇਕਰ ਤੁਸੀਂ ਸਤਲੁਜ ਦਰਿਆ ਦੇ ਕੰਢੇ ਤੋਂ ਦੇਖ ਰਹੇ ਹੋ ਤਾਂ ਤਾਂ ਵੀ ਜਿਹੜਾ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ, ਤਾਂ ਜੋ ਪਾਣੀ ਦੀ ਸਥਿਤੀ ਵੀ ਜ਼ਰੂਰ ਦੱਸੋ, ਤਾਂ ਜੋ ਕਮੈਂਟ ਦੇਖ ਕੇ ਹੋਰ ਭੈਣ ਭਰਾ ਨੇ ਉਹ ਜਿਹੜਾ ਪਾਣੀ ਦਾ ਅੰਦਾਜ਼ਾ ਲਗਾ ਸਕਣ। ਮੈਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਥੋੜ੍ਹਾ ਜਿਹਾ ਦੱਸਦਾ ਕਿ ਜਿਹੜਾ ਅੱਜ ਪੌਂਗ ਡੈਮ ਦੇ ਜਿਹੜੇ ਸਪਿਲਵੇ ਗੇਟ ਆ, ਜਿੱਦਾਂ ਕਿ ਉਹਨਾਂ ਦੇ ਮੈਂ ਅੱਗੇ ਵੀਡੀਓ ਦੇ ਵਿੱਚ ਵੀ ਦੱਸਿਆ ਕਿ ਸੱਠ ਹਜ਼ਾਰ ਪਾਣੀ ਮੰਨ ਲਓ ਛੱਡਿਆ ਜਾ ਰਿਹਾ ਹੈ ਅੱਜ, ਜਿਹੜਾ ਉਸ ਨੂੰ ਵਧਾਉਣ ਦੀ ਮਾਤਰਾ ਜਿਹੜੀ ਵੀਹ ਅਗਸਤ ਦੋ ਹਜ਼ਾਰ ਪੱਚੀ ਦਿਨ ਬੁੱਧਵਾਰ ਨੂੰ ਜਿਹੜੀ ਉਹ ਸ਼ੁਰੂ ਕਰ ਦਿੱਤੀ ਜਾਵੇਗੀ। ਜਿਹੜਾ ਸੱਠ ਹਜ਼ਾਰ ਪਾਣੀ ਟੋਟਲ ਆਊਟਫਲੋ ਕੀਤਾ ਜਾ ਰਿਹਾ, ਇਸ ਦੀ ਜਿਹੜੀ ਮਾਤਰਾ ਵਾ ਪਝੱਤਰ ਹਜ਼ਾਰ ਤੱਕ ਲਿਜਾਈ ਜਾਵੇਗੀ। ਪਹਿਲਾਂ ਪੰਜ ਹਜ਼ਾਰ ਵੱਧ ਛੱਡਿਆ ਜਾਵੇਗਾ, ਫਿਰ ਪੰਜ ਹਜ਼ਾਰ ਵੱਧ ਛੱਡਿਆ ਜਾਵੇਗਾ, ਫਿਰ ਪੰਜ ਹਜ਼ਾਰ ਜਿਹੜਾ ਚੌਵੀ ਘੰਟਿਆਂ ਬਾਅਦ ਜਿਹੜਾ ਵੱਧ ਛੱਡਿਆ ਜਾਵੇਗਾ। ਜੇਕਰ ਆਪਾਂ ਹੁਣ ਗੱਲ ਕਰ ਲਈਏ ਪੌਂਗ ਡੈਮ ਦੀ ਵੀਹ ਅਗਸਤ ਦੋ ਹਜ਼ਾਰ ਪੱਚੀ ਸਵੇਰੇ ਛੇ ਵਜੇ ਦੀ, ਤਾਂ ਜਿਹੜਾ ਪੌਂਗ ਡੈਮ ਦਾ ਟੋਟਲ ਪਾਣੀ ਰੱਖਣ ਦੀ ਸ਼ਮਤਾ ਆਪਾਂ ਨੂੰ ਪਤਾ ਚੌਦਾਂ ਸੌ ਫੁੱਟ ਆ। ਜੇਕਰ ਰੈਸਟ ਲੈਵਲ ਸਵੇਰੇ ਛੇ ਵਜੇ ਦੇਖੀਏ ਤਾਂ ਤੇਰਾਂ ਸੌ ਤਰਾਸੀ ਪੁਆਇੰਟ ਬਾਰਾਂ ਫੁੱਟ ਤੇ ਪਹੁੰਚ ਚੁੱਕਾ ਹੈ। ਜੇਕਰ ਇਨਫਲੋ ਦੀ ਗੱਲ ਕਰੀਏ ਤਾਂ ਉਨਾਹਠ ਹਜ਼ਾਰ ਅੱਠ ਸੌ ਪੈਂਤੀ ਕਿਊਸਿਕ ਜਿਹੜਾ ਪਾਣੀ ਆ ਉਹ ਇਨਫਲੋ ਪੌਂਗ ਡੈਮ ਦੇ ਵਿੱਚ ਸਵੇਰੇ ਛੇ ਵਜੇ ਕਰ ਰਿਹਾ। ਜੇਕਰ ਟਰਬਾਈਨਾਂ ਦੇ ਥਰੂ ਆਊਟਫਲੋ ਦੀ ਗੱਲ ਕਰੀਏ ਤਾਂ ਸਤਾਰਾਂ ਹਜ਼ਾਰ ਚਾਰ ਸੌ ਛਪੰਜਾ ਕਿਊਸਿਕ ਜਿਹੜਾ ਪਾਣੀ ਆ ਉਹ ਟਰਬਾਈਨਾਂ ਦੇ ਥਰੂ ਅਗਲੇ ਪਾਸੇ ਜਿਹੜਾ ਛੱਡਿਆ ਜਾ ਰਿਹਾ। ਜੇਕਰ ਸਪਿਲਵੇ ਗੇਟਾਂ ਦੀ ਗੱਲ ਕਰੀਏ ਤਾਂ ਬਿਆਲੀ ਹਜ਼ਾਰ ਤਿੰਨ ਸੌ ਉਨਾਸੀ ਕਿਊਸਿਕ ਜਿਹੜਾ ਪਾਣੀ ਆ ਉਹ ਅਗਲੇ ਪਾਸੇ ਛੱਡਿਆ ਜਾ ਰਿਹਾ। ਜੇਕਰ ਆਪਾਂ ਅੱਜ ਗੱਲ ਕਰੀਏ ਬਿਆਲੀ ਹਜ਼ਾਰ ਚੱਲ ਰਿਹਾ ਤੇ ਇਹਨੂੰ ਜਿਹੜਾ ਵਧਾ ਕੇ ਦਸ ਪੰਦਰਾਂ ਹਜ਼ਾਰ ਹੋਰ ਅਗਲੇ ਪਾਸੇ ਸਪਿਲਵੇ ਗੇਟਾਂ ਨੂੰ ਜਿਹੜਾ ਇਹਦਾ ਆਊਟਫਲੋ ਜਾ ਸਕਦਾ। ਜੇਕਰ ਟੋਟਲ ਆਊਟਫਲੋ ਦੀ ਗੱਲ ਕਰੀਏ ਤਾਂ ਉਨਾਹਠ ਹਜ਼ਾਰ ਅੱਠ ਸੌ ਪੈਂਤੀ ਕਿਊਸਿਕ ਪਾਣੀ ਆ ਰਿਹਾ ਪੌਂਗ ਡੈਮ ਦੇ ਵਿੱਚ ਤੇ ਉਨਾਹਠ ਹਜ਼ਾਰ ਅੱਠ ਸੌ ਪੈਂਤੀ ਕਿਊਸਿਕ ਹੀ ਪਾਣੀ ਜਿਹੜਾ ਅਗਲੇ ਪਾਸੇ ਛੱਡਿਆ ਜਾ ਰਿਹਾ ਸਵੇਰੇ ਛੇ ਵਜੇ। ਮੌਸਮ ਦੀ ਗੱਲ ਕਰੀਏ ਤਾਂ ਮੌਸਮ ਉੱਥੇ ਜਿਹੜਾ ਫਿਲਹਾਲ ਬੱਦਲਵਾਈ ਕਲਾਊਡਲੀ ਜਿਹੜਾ ਚੱਲ ਰਿਹਾ। ਜੇਕਰ ਵੀਹ ਅਗਸਤ ਦੋ ਹਜ਼ਾਰ ਪੱਚੀ ਸਵੇਰੇ ਸੱਤ ਵਜੇ ਦੀ ਰਿਪੋਰਟ ਦੇਖੀਏ ਤਾਂ ਜਿਹੜਾ ਸੱਤ ਵਜੇ ਪੌਂਗ ਡੈਮ ਦਾ ਜਿਹੜਾ ਲੈਵਲ ਆ ਤੇਰਾਂ ਸੌ ਤਿਰਾਸੀ ਪੁਆਇੰਟ ਤੇਰਾਂ ਫੁੱਟ ਤੇ ਚੱਲ ਰਿਹਾ। ਜੇਕਰ ਇਨਫਲੋ ਦੀ ਗੱਲ ਕਰੀਏ ਤਾਂ ਸੱਤ ਵਜੇ ਜਿਹੜਾ ਪੌਂਗ ਡੈਮ ਦੇ ਵਿੱਚ ਇਨਫਲੋ ਉਹ ਥੋੜਾ ਵਧਿਆ, ਅਠਾਹਠ ਹਜ਼ਾਰ ਨੌ ਸੌ ਸਤਾਹਠ ਕਿਊਸਿਕ ਹੋ ਚੁੱਕਾ। ਜੇਕਰ ਆਊਟਫਲੋ ਦੀ ਗੱਲ ਕਰੀਏ ਤਾਂ ਹੁਣ ਜਿਹੜਾ ਵਾ ਪਾਣੀ ਆ ਸਪਿਲਵੇ ਗੇਟਾਂ ਦੇ ਰਾਹੀਂ ਵਧਾ ਦਿੱਤਾ ਗਿਆ ਹੈ। ਜੇਕਰ ਟੋਟਲ ਆਪਣੇ ਟਰਬਾਈਨਾਂ ਥਰੂ ਆਊਟਫਲੋ ਦੀ ਗੱਲ ਕਰੀਏ ਤਾਂ ਸਤਾਰਾਂ ਹਜ਼ਾਰ ਚਾਰ ਸੌ ਛਪੰਜਾ ਕਿਊਸਿਕ ਚੱਲ ਰਿਹਾ। ਜੇਕਰ ਸਪਿਲਵੇ ਗੇਟਾਂ ਦੀ ਗੱਲ ਕਰੀਏ ਤਾਂ ਜਿਹੜਾ ਚੁਤਾਲੀ ਹਜ਼ਾਰ ਚਾਰ ਸੌ ਬਾਈ ਕਿਊਸਿਕ ਜਿਹੜਾ ਪਾਣੀ ਆ ਸੱਤ ਵਜੇ ਕਰ ਦਿੱਤਾ ਗਿਆ ਹੈ, ਮਤਲਬ ਕਿ ਦੋ ਹਜ਼ਾਰ ਕਿਊਸਿਕ ਲਗਭਗ ਪਾਣੀ ਆ ਜਿਹੜਾ ਸੱਤ ਵਜੇ ਜਿਹੜਾ ਪੌਂਗ ਡੈਮ ਦੇ ਸਪਿਲਵੇ ਗੇਟਾਂ ਦੇ ਰਾਹੀਂ ਵਧਾ ਦਿੱਤਾ ਗਿਆ, ਜਿੰਦੀ ਕਿ ਮਾਤਰਾ ਸ਼ਾਮ ਤੱਕ ਹੋਰ ਵੱਧਦੀ ਜਾਵੇਗੀ। ਲਗਾਤਾਰ ਪਲ ਪਲ ਦੀ ਆਪਾਂ ਜਿਹੜੀ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ। ਟੋਟਲ ਆਊਟਫਲੋ ਦੀ ਗੱਲ ਕਰੀਏ ਤਾਂ ਇਕਾਹਠ ਹਜ਼ਾਰ ਅੱਠ ਸੌ ਅਠੱਤਰ ਕਿਊਸਿਕ ਜਿਹੜਾ ਪਾਣੀ ਆ ਟੋਟਲ ਆਊਟਫਲੋ ਪੌਂਗ ਡੈਮ ਤੋਂ ਸਵੇਰੇ ਜਿਹੜਾ ਸੱਤ ਵਜੇ ਹੋ ਰਿਹਾ। ਜੇਕਰ ਮੌਸਮ ਦੀ ਗੱਲ ਕਰੀਏ ਤਾਂ ਸੱਤ ਵਜੇ ਉੱਥੇ ਜਿਹੜਾ ਮੀਂਹ ਪੈਣਾ ਉਹ ਵੀ ਸ਼ੁਰੂ ਹੋ ਚੁੱਕਾ। ਹੁਣ ਆਪਾਂ ਗੱਲ ਕਰਦੇ ਹਾਂ ਭਾਖੜਾ ਡੈਮ ਦੀ। ਜੇਕਰ ਭਾਖੜਾ ਡੈਮ ਦੀ ਗੱਲ ਕਰੀਏ ਸਵੇਰੇ ਛੇ ਵਜੇ ਦੀ ਵੀਹ ਅਗਸਤ ਦੋ ਹਜ਼ਾਰ ਪੱਚੀ ਦਿਨ ਬੁੱਧਵਾਰ, ਤਾਂ ਜਿਹੜਾ ਭਾਖੜਾ ਡੈਮ ਦਾ ਲੈਵਲ ਆ ਸੋਲਾਂ ਸੌ ਛਿਆਹਠ ਫੁੱਟ ਤੇ ਜਿਹੜਾ ਪਹੁੰਚ ਚੁੱਕਾ। ਟੋਟਲ ਜਿਹੜਾ ਪਾਣੀ ਰੱਖਣ ਦੀ ਸ਼ਮਤਾ ਲਗਭਗ ਸੋਲਾਂ ਸੌ ਅੱਸੀ ਜਾਂ ਸੋਲਾਂ ਸੌ ਪਚਾਸੀ ਤੱਕ ਆਪਾਂ ਜਾ ਸਕਦੇ ਹਾਂ, ਜਿਹੜਾ ਕਿ ਸੋਲਾਂ ਸੌ ਛਿਆਹਠ ਫੁੱਟ ਪਹੁੰਚ ਚੁੱਕਾ, ਖਤਰੇ ਦੇ ਨਿਸ਼ਾਨ ਤੋਂ ਨੀਚੇ ਚੱਲ ਰਿਹਾ। ਜੇਕਰ ਸੋਲਾਂ ਸੌ ਅੱਸੀ ਗਿਣੀਏ ਤਾਂ ਚੌਦਾਂ ਫੁੱਟ ਰਹਿ ਚੁੱਕਾ, ਜੇਕਰ ਸੋਲਾਂ ਸੌ ਪਚਾਸੀ ਗਿਣੀਏ ਤਾਂ ਜਿਹੜਾ ਉੱਨੀ ਫੁੱਟ ਨੀਚੇ ਚੱਲ ਰਿਹਾ। ਜੇਕਰ ਪਾਣੀ ਆਉਣ ਦੀ ਸ਼ਮਤਾ ਦੇਖੀਏ ਭਾਖੜਾ ਡੈਮ ਦੇ ਵਿੱਚ ਜਿਹੜਾ ਇਨਫਲੋ ਆ ਉਹ ਅਠਵੰਜਾ ਹਜ਼ਾਰ ਛੇ ਸੌ ਇਕਹੱਤਰ ਕਿਊਸਿਕ ਜਿਹੜਾ ਪਾਣੀ ਇਨਫਲੋ ਕਰ ਰਿਹਾ। ਜੇਕਰ ਆਊਟਫਲੋ ਦੀ ਗੱਲ ਕਰੀਏ ਤਾਂ ਚਾਲੀ ਹਜ਼ਾਰ ਤਿੰਨ ਸੌ ਬਾਨਵੇਂ ਕਿਊਸਿਕ ਜਿਹੜਾ ਪਾਣੀ ਆ ਉਹ ਅਗਲੇ ਪਾਸੇ ਭਾਖੜਾ ਡੈਮ ਤੋਂ ਛੱਡਿਆ ਜਾ ਰਿਹਾ, ਜਿਹੜਾ ਕਿ ਨੰਗਲ ਤੋਂ ਦੋ ਨਹਿਰਾਂ ਦੇ ਵਿੱਚ ਜਿਹੜਾ ਕੁਛ-ਕੁਛ ਪਾਣੀ ਜਾਊਗਾ, ਲਗਭਗ ਅੱਧਾ ਪਾਣੀ ਜਿਹੜਾ ਨਹਿਰਾਂ ਵਿੱਚ ਛੱਡਿਆ ਜਾਊਗਾ ਤੇ ਲਗਭਗ ਵੀਹ ਕੁ ਹਜ਼ਾਰ ਕਿਊਸਿਕ ਜਿਹੜਾ ਪਾਣੀ ਆ ਉਹ ਅਗਲੇ ਪਾਸੇ ਜਿਹੜਾ ਸਤਲੁਜ ਦਰਿਆ ਦੇ ਵਿੱਚ ਆਵੇਗਾ। ਕੱਲ੍ਹ ਦੀਆਂ ਕਾਫੀ ਖਬਰਾਂ ਉੱਡ ਰਹੀਆਂ ਸੀ ਕਿ ਭਾਖੜਾ ਡੈਮ ਦੇ ਜਿਹੜੇ ਗੇਟ ਉਹ ਖੋਲ੍ਹ ਦਿੱਤੇ ਗਏ ਹਨ। ਇੱਥੇ ਮੈਂ ਥੋੜ੍ਹਾ ਜਿਹਾ ਤੁਹਾਨੂੰ ਚੰਗੀ ਤਰ੍ਹਾਂ ਡਿਟੇਲ 'ਚ ਦੱਸਦਾ ਕਿ ਭਾਖੜਾ ਡੈਮ ਦੇ ਕੱਲ੍ਹ ਜਿਹੜੇ ਗੇਟ ਖੋਲ੍ਹੇ ਹਨ, ਬਹੁਤਾ ਪੈਨਿਕ ਹੋਣ ਦੀ ਲੋੜ ਨਹੀਂ, ਬਹੁਤਾ ਡਰਨ ਦੀ ਲੋੜ ਨਹੀਂ, ਕਿਉਂਕਿ ਜਿਹੜਾ ਸਿਰਫ ਜਿਹੜਾ ਵੀਹ ਹਜ਼ਾਰ ਪਾਣੀ ਆ ਉਹ ਭਾਖੜਾ ਨੰਗਲ ਡੈਮ ਤੋਂ ਜਿਹੜਾ ਅਗਲੇ ਪਾਸੇ ਸਤਲੁਜ ਦਰਿਆ ਦੇ ਵਿੱਚ ਛੱਡਿਆ ਜਾਵੇਗਾ ਤੇ ਵੀਹ ਹਜ਼ਾਰ ਪਾਣੀ ਲਗਭਗ ਨਾਰਮਲੀ ਚੱਲ ਰਿਹਾ। ਕੱਲ੍ਹ ਜਿਹੜਾ ਲਗਭਗ ਤੇਰਾਂ ਹਜ਼ਾਰ ਕੁਛ ਕਿਊਸਿਕ ਚੱਲ ਰਿਹਾ ਸੀਗਾ, ਸੱਤ ਕੁ ਹਜ਼ਾਰ ਪਾਣੀ ਜਿਹੜਾ ਆਪਣਾ ਸਤਲੁਜ ਦਰਿਆ ਦੇ ਵਿੱਚ ਵੱਧ ਆਵੇਗਾ। ਤੁਸੀਂ ਦੇਖਿਆ ਹੀ ਆ ਕਿ ਸਤਲੁਜ ਦਰਿਆ ਠੀਕ ਠਾਕ ਹੀ ਚੱਲ ਰਿਹਾ ਸੀਗਾ, ਟਿੱਬੀਆਂ ਸਾਰੀਆਂ ਜਿਹੜੀਆਂ ਕਈ ਜਗ੍ਹਾ ਤੇ ਨੰਗੀਆਂ ਸੀ, ਮਤਲਬ ਕਿ ਪਾਣੀ ਘੱਟ ਹੀ ਸੀ। ਸੱਤ ਹਜ਼ਾਰ ਪਾਣੀ ਹੋਰ ਆ ਜਾਊਗਾ, ਕੋਈ ਐਡੀ ਵੱਡੀ ਗੱਲਬਾਤ ਨਹੀਂ। ਡਰੋ ਨਾ, ਸੁਚੇਤ ਰਹੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ, ਅਫਵਾਹਾਂ ਤੋਂ ਮੇਰੇ ਵੀਰੋ ਜ਼ਰੂਰ ਬਚ ਕੇ ਰਹੋ ਤੇ ਪਲ ਪਲ ਦੀ ਖਬਰ ਦੇਖਣ ਲਈ ਤੁਸੀਂ Sukh Lattia ਸਬਸਕ੍ਰਾਈਬ ਕਰਕੇ ਰੱਖ ਲਓ, ਫੇਸਬੁੱਕ ਪੇਜ, ਇੰਸਟਾਗ੍ਰਾਮ ਤੇ YouTube। YouTube ਦੇ ਉੱਪਰ ਜਿਹੜੀ ਆਪਾਂ ਸਾਰੀਆਂ ਵੀਡੀਓ ਪਲ ਪਲ ਦੀ ਜਿਹੜੀ ਘੰਟਾ ਬਾ ਘੰਟਾ ਆਪਣੇ ਕੋਲ ਖਬਰ ਪਹੁੰਚਦੀ ਆ ਉਹ ਪ੍ਰੋਵਾਈਡ ਕਰਵਾਉਂਦੇ ਰਹਿੰਦੇ ਆ। ਬਾਕੀ ਜੇਕਰ ਹਰੀਕੇ ਹੈੱਡ ਦੀ ਅਪਡੇਟ ਦੇਖੀਏ ਸਵੇਰੇ ਛੇ ਵਜੇ ਵੀਹ ਅਗਸਤ ਦੋ ਹਜ਼ਾਰ ਪੱਚੀ ਤਾਂ ਜਿਹੜਾ ਹਰੀਕੇ ਦਾ ਪੌਂਡ ਲੈਵਲ ਆ ਛੇ ਸੌ ਅਠਾਸੀ ਪੁਆਇੰਟ ਚੱਲ ਰਿਹਾ, ਮਤਲਬ ਕਿ ਜਿਹੜਾ ਥੋੜ੍ਹਾ ਜਿਹਾ ਦੋ ਤਿੰਨ ਫੁੱਟ ਜਿਹੜਾ ਉਸ ਨੂੰ ਘਟਾਇਆ ਹੋਇਆ ਹੈ ਤਾਂ ਕਿ ਜੇਕਰ ਪਿੱਛੋਂ ਪਾਣੀ ਆਉਂਦਾ ਤੇ ਹਰੀਕੇ ਹੈੱਡ ਤੇ ਜਿਹੜਾ ਉਹ ਥੋੜ੍ਹਾ ਜਿਹਾ ਠਹਿਰਾਅ ਕਰ ਸਕੇ। ਬਾਕੀ ਅਪਸਟ੍ਰੀਮ ਦੀ ਗੱਲ ਕਰੀਏ ਤਾਂ ਅਪਸਟ੍ਰੀਮ ਜਿਹੜਾ ਬਾਨਵੇਂ ਹਜ਼ਾਰ ਦੋ ਸੌ ਸੱਠ ਕਿਊਸਿਕ ਜਿਹੜਾ ਪਾਣੀ ਆ ਸਵੇਰੇ ਛੇ ਵਜੇ ਹਰੀਕੇ ਹੈੱਡ ਤੇ ਪਹੁੰਚ ਰਿਹਾ। ਜੇਕਰ ਡਾਊਨਸਟਰੀਮ ਦੀ ਗੱਲ ਕਰੀਏ ਤਾਂ ਸੱਤਰ ਹਜ਼ਾਰ ਦੋ ਸੌ ਇਕਤਾਲੀ ਕਿਊਸਿਕ ਜਿਹੜਾ ਪਾਣੀ ਆ ਉਹ ਡਾਊਨਸਟਰੀਮ ਕੀਤਾ ਜਾ ਰਿਹਾ। ਮਤਲਬ ਕਹਿਣ ਦਾ ਕਿ ਕੱਲ੍ਹ ਕੁ ਜਿੰਨਾ ਲਗਭਗ ਪਾਣੀ ਆ ਜਿਹੜਾ ਡਾਊਨਸਟਰੀਮ ਕੀਤਾ ਜਾ ਰਿਹਾ, ਬਹੁਤੀ ਡਰਨ ਦੀ ਲੋੜ ਨਹੀਂ। ਜੇਕਰ ਫਿਰੋਜ਼ਪੁਰ ਫੀਡਰ ਦੀ ਗੱਲ ਕਰੀਏ ਤਾਂ ਅੱਠ ਹਜ਼ਾਰ ਸੈਂਤੀ ਕਿਊਸਿਕ ਜਿਹੜਾ ਪਾਣੀ ਆ ਫਿਰੋਜ਼ਪੁਰ ਫੀਡਰ ਨੂੰ ਛੱਡਿਆ ਜਾ ਰਿਹਾ। ਜੇਕਰ ਰਾਜਸਥਾਨ ਫੀਡਰ ਦੀ ਗੱਲ ਕਰੀਏ ਤਾਂ ਤੇਰਾਂ ਹਜ਼ਾਰ ਸੱਤ ਸੌ ਪਚਾਨਵੇਂ ਕਿਊਸਿਕ ਜਿਹੜਾ ਪਾਣੀ ਆ ਰਾਜਸਥਾਨ ਫੀਡਰ ਨੂੰ ਛੱਡਿਆ ਜਾ ਰਿਹਾ। ਜੇਕਰ ਮਹੂ ਕਨਾਲ ਦੀ ਗੱਲ ਕਰੀਏ ਤਾਂ ਇੱਕ ਸੌ ਸਤਾਸੀ ਕਿਊਸਿਕ ਜਿਹੜਾ ਪਾਣੀ ਆ ਮਹੂ ਕਨਾਲ ਨੂੰ ਛੱਡਿਆ ਜਾ ਰਿਹਾ। ਸੋ ਭਾਖੜਾ ਡੈਮ ਦੀ ਆਪਾਂ ਤੁਹਾਨੂੰ ਸਵੇਰੇ ਛੇ ਵਜੇ ਦੀ ਰਿਪੋਰਟ ਦੇਤੀ ਆ, ਪੌਂਗ ਡੈਮ ਦੀ ਸੱਤ ਵਜੇ ਦੀ ਦੇਤੀ ਆ ਤੇ ਹਰੀਕੇ ਹੈਡਵਰਕਸ ਦੀ ਛੇ ਵਜੇ ਦੀ ਰਿਪੋਰਟ ਦੇਤੀ ਆ। ਆਉਣ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਘੱਗਰ, ਰਾਵੀ, ਥੀਨ ਡੈਮ ਦੀ ਵੀ ਜਾਣਕਾਰੀ ਦਿਆਂ ਤੇ ਜਿਹੜਾ ਪੌਂਗ ਡੈਮ ਦਾ ਅੱਠ ਵਜੇ ਦਾ ਡਾਟਾ, ਨੌ ਵਜੇ ਦਾ, ਦਸ ਵਜੇ ਦਾ, ਉਹਦਾ ਜਿਹੜਾ ਉਹ ਵੀ ਜਿਹੜੀ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਜਾਣਕਾਰੀ ਦਿਆਂਗੇ, ਕਿਉਂਕਿ ਜਿਹੜੇ ਅੱਜ ਸਪਿਲਵੇ ਗੇਟਾਂ ਦੀ ਜਿਹੜਾ ਪੌਂਗ ਡੈਮ ਦਾ ਡਾਟਾ ਜਿਹੜਾ ਉਹ ਲਗਾਤਾਰ ਜਿਹੜਾ ਕਿਊਸਿਕ ਬੇਸ ਜਿਹੜਾ ਵਾਟਰ ਆ ਉਹ ਵਾਟਰ ਲੈਵਲ ਜਿਹੜਾ ਰਿਲੀਜ਼ ਕੀਤਾ ਜਾਊਗਾ, ਅਗਲੇ ਪਾਸੇ ਆਊਟਫਲੋ ਕੀਤਾ ਜਾਊਗਾ। ਫਿਲਹਾਲ ਜਿਹੜਾ ਦੋ ਹਜ਼ਾਰ ਕਿਊਸਿਕ ਸਿਰਫ ਜਿਹੜਾ ਪਾਣੀ ਅਗਲੇ ਪਾਸੇ ਵਧਾਇਆ ਗਿਆ ਹੈ। ਟੋਟਲ ਜਿਹੜਾ ਸਪਿਲਵੇ ਗੇਟਾਂ ਲਈ ਚੁਤਾਲੀ ਹਜ਼ਾਰ ਆ ਰਿਹਾ। ਜੇਕਰ ਟੋਟਲ ਆਊਟਫਲੋ ਦੀ ਗੱਲ ਕਰੀਏ ਤਾਂ ਇਕਾਹਠ ਹਜ਼ਾਰ ਅੱਠ ਸੌ ਅਠੱਤਰ ਕਿਊਸਿਕ ਜਿਹੜਾ ਪਾਣੀ ਆਊਟਫਲੋ ਕੀਤਾ ਜਾ ਰਿਹਾ। ਜਿਹੜਾ ਸਪਿਲਵੇ ਗੇਟ ਖੋਲ੍ਹੇ ਗਏ ਹਨ ਆਪਣੇ ਪੌਂਗ ਡੈਮ ਦੇ, ਉਹਦੇ ਰਾਹੀਂ ਜਿਹੜਾ ਚੁਤਾਲੀ ਹਜ਼ਾਰ ਆ ਰਿਹਾ। ਮਤਲਬ ਕਿ ਇੱਕ ਘੰਟੇ ਦੇ ਬਾਅਦ ਹੋ ਸਕਦਾ ਕਿ ਪਾਣੀ ਦੋ ਹਜ਼ਾਰ ਹੋਰ ਵਧਾਇਆ ਜਾਵੇ, ਉਸ ਤੋਂ ਅਗਲੇ ਘੰਟੇ ਫਿਰ ਦੋ ਹਜ਼ਾਰ ਵਧਾਇਆ ਜਾਵੇ। ਇਸ ਤਰ੍ਹਾਂ ਕਰਦਿਆਂ ਕਰਦਿਆਂ ਜਿਹੜਾ ਪਾਣੀ ਆ ਇਕਾਹਠ ਹਜ਼ਾਰ ਟੋਟਲ ਆਊਟਫਲੋ ਚੱਲ ਰਿਹਾ। ਇਸ ਨੂੰ ਜਿਹੜਾ ਸ਼ਾਮ ਤੱਕ ਹੋ ਸਕਦਾ ਜਾਂ ਕੱਲ੍ਹ ਸਵੇਰ ਤੱਕ ਪਝੱਤਰ ਹਜ਼ਾਰ ਕਿਊਸਿਕ ਤੇ ਮਤਲਬ ਕਿ ਲੈ ਕੇ ਜਾਣਾ। ਸੋ ਮੈਂ ਬੇਨਤੀ ਇਹੀ ਤੁਹਾਨੂੰ ਕਰਨੀ ਚਾਹੁੰਦਾ ਸਾਰੇ ਭੈਣ ਭਰਾਵਾਂ ਨੂੰ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜਿਹੜੀ ਸਹੀ ਜਾਣਕਾਰੀ ਉਹ ਹਰ ਘਰ ਹਰ ਫੋਨ 'ਚ ਲਗਾਤਾਰ ਜਿਹੜੀ ਪਹੁੰਚਦੀ ਰਹੇ, ਕਿਉਂਕਿ ਪਲ ਪਲ ਦੀ ਖਬਰ ਜਿਹੜੀ ਆਪਾਂ ਤੁਹਾਨੂੰ ਲਗਾਤਾਰ ਜਿਹੜੀ ਪ੍ਰੋਵਾਈਡ ਕਰਵਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ। ਬਾਕੀ ਅਫਵਾਹਾਂ ਤੋਂ ਬਚੋ, ਸੁਚੇਤ ਰਹੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ। ਹਿਮਾਚਲ ਦੇ ਵਿੱਚ ਕਈ ਜਗ੍ਹਾ ਦੇ ਬੱਦਲ ਫਟ ਰਹੇ ਹਨ, ਜਿਸ ਕਰਕੇ ਜਿਹੜਾ ਸਾਰਾ ਪਾਣੀ ਆ ਘੁੰਮ ਘੁਮਾ ਕੇ ਆਪਣੇ ਬਿਆਸ ਦਰਿਆ, ਸਤਲੁਜ, ਘੱਗਰ, ਰਾਵੀ ਦੇ ਵਿੱਚ ਲਗਾਤਾਰ ਜਿਹੜਾ ਵੱਧ ਰਿਹਾ ਤੇ ਪੰਜਾਬ ਦੇ ਵਿੱਚ ਹੜ੍ਹਾਂ ਦਾ ਖਤਰਾ ਵੀ ਲਗਾਤਾਰ ਵੱਧ ਰਿਹਾ। ਬਾਕੀ ਆਪਾਂ ਨੂੰ ਪਤਾ ਕਿ ਬਿਆਸ ਦਰਿਆ ਦੇ ਕੰਢੇ ਕਾਫੀ ਨੁਕਸਾਨ ਹੋ ਚੁੱਕੇ ਪਿੰਡ, ਉਹਨਾਂ ਦੇ ਵੀ ਜਿਹੜਾ ਜਾ ਕੇ ਸਮਾਜ ਸੇਵੀ ਵੀਰਾਂ ਨੂੰ ਬੇਨਤੀ ਕਿ ਸੇਵਾ ਕਰੋ। ਜੇਕਰ ਹਰੀਕੇ ਹੈੱਡ ਤੋਂ ਅਗਲੇ ਪਾਸੇ ਦੀ ਗੱਲ ਕਰੀਏ ਫਿਰੋਜ਼ਪੁਰ ਤੱਕ, ਇੱਧਰ ਵੀ ਜਿਹੜੇ ਕਾਫੀ ਪਿੰਡ ਨੇ ਨੀਵੇਂ ਇਲਾਕੇ ਉਹ ਡੁੱਬ ਚੁੱਕੇ ਨੇ। ਬਾਕੀ ਜੇਕਰ ਫਿਰੋਜ਼ਪੁਰ ਤੋਂ ਅਗਲੇ ਪਾਸੇ ਦੀ ਗੱਲ ਕਰੀਏ, ਜਦੋਂ ਹੁਸੈਨੀਵਾਲ ਤੋਂ ਪਾਣੀ ਛੱਡਿਆ ਜਾਂਦਾ ਤਾਂ ਫਾਜ਼ਿਲਕਾ ਏਰੀਏ ਦੇ ਕਾਫੀ ਜਿਹੜੇ ਪਿੰਡ ਨੇ ਉਹ ਡੁੱਬ ਚੁੱਕੇ ਨੇ। ਬਾਕੀ ਉੱਧਰ ਜਿਹੜਾ ਘੱਗਰ ਨਦੀ ਆ ਉਹ ਵੀ ਜਿਹੜਾ ਪਾਣੀ ਉਸ ਦੇ ਵਿੱਚ ਵੀ ਕੱਲ੍ਹ ਸ਼ਾਮੀ ਜਿਹੜਾ ਥੋੜ੍ਹਾ ਜਿਹਾ ਵਧਿਆ ਸੀਗਾ। ਜੇਕਰ ਕੱਲ੍ਹ ਸ਼ਾਮ ਦੀ ਮੈਂ ਤੁਹਾਨੂੰ ਰਿਪੋਰਟ ਦੱਸਣ ਦੀ ਕੋਸ਼ਿਸ਼ ਕਰਦਾ, ਜੇ ਮੈਨੂੰ ਮਿਲ ਜੇ, ਘੱਗਰ ਨਦੀ ਦੇ ਵਿੱਚ ਜਿਹੜਾ ਕੱਲ੍ਹ ਸ਼ਾਮੀ ਪਾਣੀ ਸੀ ਉਹ ਲਗਭਗ ਵਧਿਆ ਸੀ, ਜਿਹੜਾ ਕਿ ਕੱਲ੍ਹ ਚੱਲ ਰਿਹਾ ਸੀਗਾ। ਜੇਕਰ ਆਪਾਂ ਘੱਗਰ ਦੀ ਗੱਲ ਕਰੀਏ, ਰਿਵਰ ਘੱਗਰ ਗੁਲਾਚਿੱਕਾ ਹੈਡਵਰਕਸ ਦੀ ਗੱਲ ਕਰੀਏ ਤਾਂ ਜਿਹੜਾ ਸਵੇਰੇ ਸੀਗਾ ਡਿਸਚਾਰਜ ਤੇਈ ਹਜ਼ਾਰ ਅਠਾਨਵੇਂ ਕਿਊਸਿਕ ਕੀਤਾ ਜਾ ਰਿਹਾ ਸੀ ਕੱਲ੍ਹ ਸਵੇਰੇ ਛੇ ਵਜੇ। ਜੇਕਰ ਸ਼ਾਮੀ ਚਾਰ ਵਜੇ ਦੀ ਗੱਲ ਕਰੀਏ ਤਾਂ ਉਹ ਜਿਹੜਾ ਇੱਕੀ ਹਜ਼ਾਰ ਪੰਜ ਸੌ ਸੱਠ ਕਿਊਸਿਕ ਡਿਸਚਾਰਜ ਕੀਤਾ ਜਾ ਰਿਹਾ ਸੀਗਾ। ਜੇਕਰ ਖਨੌਰੀ ਦੀ ਗੱਲ ਕਰੀਏ ਤਾਂ ਕੱਲ੍ਹ ਸਵੇਰੇ ਜਿਹੜਾ ਉੱਨੀ ਅਗਸਤ ਨੂੰ ਪੈਂਹਠ ਸੌ ਕੀਤਾ ਜਾ ਰਿਹਾ ਸੀਗਾ, ਜਿਹੜਾ ਕਿ ਸ਼ਾਮ ਨੂੰ ਚਾਰ ਵਜੇ ਪੈਂਹਠ ਸੌ ਪਝੱਤਰ ਕਿਊਸਿਕ ਕੀਤਾ ਜਾ ਰਿਹਾ ਸੀਗਾ। ਜੇਕਰ ਆਪਣੇ ਚਾਂਦਪੁਰ ਦੀ ਗੱਲ ਕਰੀਏ ਤਾਂ ਜਿਹੜਾ ਸਵੇਰੇ ਸੈਂਤੀ ਸੌ ਪੰਜਾਹ ਸੀਗਾ ਛੇ ਵਜੇ ਤੇ ਸ਼ਾਮ ਨੂੰ ਜਿਹੜਾ ਕੱਲ੍ਹ ਉੱਨੀ ਅਗਸਤ ਨੂੰ ਸੈਂਤੀ ਸੌ ਪੰਜਾਹ ਜਿਹੜਾ ਉਹ ਵੀ ਕਰ ਦਿੱਤਾ ਗਿਆ ਸੀਗਾ। ਬਾਕੀ ਇਹੀ ਰਿਪੋਰਟ ਆ ਮੇਰੇ ਵੀਰੋ, ਬਾਕੀ ਜਿਹੜੀ ਹੁਣ ਨਵੀਂ ਰਿਪੋਰਟ ਆਊਗੀ ਉਹ ਵੀ ਆਪਾਂ ਤੁਹਾਡੇ ਸਾਹਮਣੇ ਜਲਦੀ ਪੇਸ਼ ਕਰਾਂਗੇ। ਬਾਕੀ ਅਫਵਾਹਾਂ ਤੋਂ ਬਚੋ, ਸੁਚੇਤ ਰਹੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਸ਼ੇਅਰ ਕਰਨ ਦਾ ਮੇਰਾ ਮਤਲਬ ਇਹੀ ਆ ਕਿ ਜਿਹੜੀ ਸਹੀ ਜਾਣਕਾਰੀ ਉਹ ਸਾਰੇ ਜਿਹੜੇ ਭੈਣ ਭਰਾਵਾਂ ਦੇ ਫੋਨਾਂ ਤੱਕ ਪਹੁੰਚ ਸਕੇ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਆਪਾਂ ਨੂੰ ਪਤਾ ਕਿ ਜੇਕਰ ਸਹੀ ਜਾਣਕਾਰੀ ਆਪਣੇ ਤੱਕ ਪਹੁੰਚੇਗੀ ਤਾਂ ਹੀ ਜਿਹੜਾ ਡਰ ਦਾ ਮਾਹੌਲ ਇੰਨਾ ਸਿਰਜਿਆ ਜਾ ਰਿਹਾ ਉਹ ਆਪਣੇ ਅੰਦਰੋਂ ਨਿਕਲੇਗਾ। ਬਾਕੀ ਕਮੈਂਟਾਂ ਵਿੱਚ ਤੁਸੀਂ ਆਪਣੇ ਏਰੀਏ ਦਾ ਨਾਮ ਜ਼ਰੂਰ ਲਿਖੋ, ਆਪਣੇ ਪਿੰਡ ਦਾ ਨਾਮ ਜ਼ਰੂਰ ਲਿਖੋ, ਕਿੱਥੋਂ ਕਿੱਥੋਂ ਦੇਖ ਰਹੇ ਹੋ, ਕਿੱਥੇ ਕਿੱਥੇ ਪਾਣੀ ਦੀ ਸਥਿਤੀ ਕੀ ਕੀ ਚੱਲ ਰਹੀ ਆ। ਬਾਕੀ ਦਰਿਆਵਾਂ ਦੇ, ਨਦੀਆਂ ਦੇ, ਨਾਲਿਆਂ ਦੇ ਨੇੜੇ ਨਾ ਜਾਓ, ਕਿਉਂਕਿ ਪਾਣੀ ਲਗਾਤਾਰ ਤੁਹਾਨੂੰ ਪਤਾ ਵੱਧ ਰਿਹਾ। ਬਾਕੀ ਕਈ ਤਰ੍ਹਾਂ ਦੇ ਜੀਵ, ਜ਼ਹਿਰੀਲੇ ਜੀਵ ਵੀ ਆਉਂਦੇ, ਉਹਨਾਂ ਤੋਂ ਵੀ ਥੋੜ੍ਹਾ ਜਿਹਾ ਆਪਾਂ ਨੂੰ ਜਿਹੜਾ ਪਰਹੇਜ਼ ਕਰਨ ਦੀ ਲੋੜ ਆ। ਸੋ ਬਹੁਤ ਬਹੁਤ ਧੰਨਵਾਦ ਜੀ, thanks for watching, ਸਤਿ ਸ਼੍ਰੀ ਅਕਾਲ ਜੀ।